ਹੈ ਭੈਣ ਬੇਬੇ ਨਾਨਕੀ। ਤੇ ਆਪ ਜੀ ਦੇ ਗਿਆਤ ਲਈ ਬੇਨਤੀ, ਭੈਣ ਬੇਬੇ ਨਾਨਕੀ ਦੇ ਸੰਤਾਨ ਨਹੀਂ ਹੋਈ, ਕਿਉਂਕਿ ਬਾਬਾ ਬੁੱਢਾ ਜੀ ਜਿਨ੍ਹਾਂ ਦਾ ਹਿਰਦਾ ਸਿੱਖੀ ਨਾਲ ਲਬਾ ਲਬ ਭਰਿਆ, ਇੱਕ ਬਚਨ ਰਸਨਾ ਤੋਂ ਮਨ ਮਤ ਦਾ ਨਹੀਂ ਕਰਦੇ। ਇੱਕ ਕਦਮ ਬਾਬਾ ਬੁੱਢਾ ਜੀ ਦਾ ਸਾਰੀ ਜ਼ਿੰਦਗੀ 'ਚ ਮਨ ਮਤ ਵਾਲੇ ਪਾਸੇ ਨਹੀਂ ਗਿਆ। ਔਰ ਜਦੋਂ ਇਹ ਕਿਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪ੍ਰਕਾਸ਼ ਦੀ ਗੱਲ ਚੱਲੀ ਤੇ ਅਸੀਂ ਬਾਬਾ ਬੁੱਢਾ ਜੀ ਦੇ ਜੀਵਨ ਦਾ ਅਕਸ਼ ਵਿਗਾੜ ਕੇ ਉਹਨਾਂ ਨੂੰ ਗੁਰੂ ਦਾ ਸ਼ਰੀਕ ਬਣਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਕਿ ਗੁਰੂ ਹਰਗੋਬਿੰਦ ਮਹਾਰਾਜ ਜੀ ਦਾ ਤੇ ਪ੍ਰਕਾਸ਼ ਹੀ ਤਾਂ ਹੋਇਆ, ਬਾਬਾ ਬੁੱਢਾ ਜੀ ਨੇ ਵਰ ਦਿੱਤਾ। ਤੇ ਇੱਥੇ ਇੱਕ ਬੇਨਤੀ, ਹਰ ਇੱਕ ਵਿਚਾਰ ਨੂੰ ਆਪਾਂ ਗੁਰਬਾਣੀ ਦੀ ਰੋਸ਼ਨੀ 'ਚ ਵਿਚਾਰਨਾ, ਨਾ ਕੋਈ ਕਿਸੇ ਹੋਰ ਦੀ ਅਕਲ ਗੁਰੂ ਦੇ ਸ਼ਬਦ ਤੋਂ ਜ਼ਿਆਦਾ ਹੈ, ਨਾ ਮੇਰੀ ਸਿਆਣਪ ਗੁਰੂ ਦੇ ਸ਼ਬਦ ਤੋਂ ਜ਼ਿਆਦਾ ਵੱਡੀ ਹੋ ਸਕਦੀ। ਪਹਿਲੀ ਬੇਨਤੀ, ਬਾਬਾ ਬੁੱਢਾ ਜੀ ਪੁੱਤਰਾਂ ਦੇ ਦਾਨੀ, ਇਹੀ ਹੈ ਪੁੱਤਰਾਂ ਦੇ ਦਾਨੀ, ਤੇ ਫਿਰ ਤੁਹਾਡੇ ਦਾਨੀ ਕੌਣ ਨੇ? ਜਿਹੜੇ ਉਸ ਪਾਸੇ ਇਹ ਬਾਬਾ ਬੁੱਢਾ ਜੀ ਨੇ ਡਾਂਗ ਚੁੱਕੀ ਤੇ ਪ੍ਰਿਥੀ ਚੰਦ ਨੱਠ ਗਿਆ ਉੱਥੋਂ, ਹੇਹਰ ਪਿੰਡ ਲਾਗੇ, ਉੱਥੇ ਆ ਕੇ ਉਹਨੇ ਆਪਣਾ ਹਰਮੰਦਰ ਵਸਾਉਣਾ ਸ਼ੁਰੂ ਕੀਤਾ। ਇੱਕ ਤਲਾਬ ਦੇ ਵਿੱਚ ਉਹ ਜੀ ਇਮਾਰਤ, ਸੁਲਹੀ ਖਾਨ ਸਲੱਬੀ ਖਾਨ ਦਾ ਇਤਿਹਾਸ ਤੁਸੀਂ ਪੜ੍ਹਦੇ ਹੋ। ਫਿਰ ਇਹਨੇ ਮਹਾਰਾਜ ਜੀ ਦੇ ਸੁਲਹੀ ਖਾਨ ਸਲੱਬੀ ਖਾਨ ਨੂੰ ਭੇਜਿਆ। ਇਹਦੇ ਹੀ ਭੱਠਿਆਂ 'ਚ ਚੜ੍ਹ ਕੇ ਜਿਹੜਾ ਸੁਲਹੀ ਖਾਨ ਮਰਿਆ। ਹਰ ਬੰਦਾ ਕੌਮੀ ਘਰ ਦੀ ਗੱਲ ਕਰਦਾ ਨਾ ਚਾਹੀਦਾ।
ਪਾਵੇ ਗੁਰ ਦਾ ਵਾਸਤਾ, ਕਰ ਸੱਪਾਂ ਦੇ ਸਾਹਮਣੇ ਜਾ।